ਵਿੱਚ ਰਹਿੰਦੇ ਨੇ ਆਪਣੇ ਵਿਵਾਦਿਤ ਬਿਆਨਾਂ ਕਰਕੇ। ਹਜੇ ਇੱਕ ਖਤਮ ਨਹੀਂ ਹੁੰਦਾ, ਦੂਜਾ ਉਹਨਾਂ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਤੇ ਹੁਣ ਉਹਨਾਂ ਜਿਹੜਾ ਬਿਆਨ ਦੇ ਦਿੱਤਾ ਹੈ ਉਹ ਆਪ ਪਾਰਟੀ ਦੇ ਖਿਲਾਫ ਦਿੱਤਾ ਹੈ। ਜੇਕਰ ਗੱਲ ਕਰੀਏ ਕਿਸਾਨਾਂ ਦੇ ਹੱਕ ਦੀ ਗੱਲ ਵੀ ਕੀਤੀ ਹੈ, ਪਰ ਉਹਨਾਂ ਨੇ ਜਿਹੜਾ ਮੇਨ ਇੱਕ ਪੁਆਇੰਟ ਕੱਢਿਆ ਗਿਆ ਉਹਨਾਂ ਦੇ ਬਿਆਨ ਚੋਂ, ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਦੀ ਹੈ ਤਾਂ ਕਹਿੰਦੇ ਅਸੀਂ ਗੈਂਗਸਟਰਾਂ ਦੇ ਕਹਿੰਦੇ ਤਖਤੀਆਂ ਪਾ ਕੇ ਗਲਾਂ 'ਚ ਸ਼ਹਿਰਾਂ ਸ਼ਹਿਰਾਂ ਪਿੰਡਾਂ 'ਚ ਘੁਮਾਵਾਂਗੇ ਤਾਂ ਇਹ ਗੈਂਗਸਟਰ ਨੂੰ ਅਕਲ ਆਏਗੀ। ਚਲੋ ਸੋਚ ਸਹੀ ਹੈ ਪਰ ਕਹਿਣਾ ਗਲਤ ਹੈ, ਕਿਉਂਕਿ ਆਪ ਵੀ ਇਹ ਵਿਵਾਦਿਤ ਗੱਲਾਂ ਕਰਦੇ ਨੇ। ਸੋਚ ਸਹੀ ਹੈ, ਗੈਂਗਸਟਰਵਾਦ ਖਤਮ ਹੁੰਦਾ ਹੈ, ਪਰ ਜੋ ਇਹਨਾਂ ਦਾ ਕਹਿਣ ਦਾ ਤਰੀਕਾ ਹੈ ਸ਼ਾਇਦ ਮੇਰਾ ਤਰਕ ਗਲਤ ਹੈ।
ਇੱਕ ਸੌ ਅੱਸੀ।
ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਆ, ਸਾਡੇ ਨਾਲ ਸਾਡੇ ਐਕਸਪਰਟ ਜੁੜੇ ਨੇ ਮਾਨਸਾ ਤੋਂ ਹਰਜਿੰਦਰ ਜੀ, ਉਹਨਾਂ ਨਾਲ ਕਰਦੇ ਆ ਗੱਲਬਾਤ ਵੀ ਉਹਨਾਂ ਦੇ ਕੀ ਵਿਚਾਰ ਨੇ ਇਹਨਾਂ ਦੇ ਇਹਨਾਂ ਪ੍ਰਗਟਾਵੇ ਬਾਰੇ। ਤਾਂ ਹਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਸ਼ਰਮਾ ਜੀ, ਇੱਕ ਨਵਾਂ ਵਿਵਾਦਿਤ ਬਿਆਨ ਆ ਗਿਆ, ਦੇਖੋ ਬਹੁਤ ਵੱਡੀ ਗੱਲ ਕਹਿਤੀ ਵੀ ਦੇਖੋ ਚਾਹੇ ਗੈਂਗਸਟਰ ਨੇ ਜਿਹੜੇ ਮਰਜ਼ੀ ਨੇ, ਹੈ ਤਾਂ ਨੌਜਵਾਨ ਨਾ ਕਿਸੇ ਮਾਂ ਦੇ ਪੁੱਤ ਨੇ
ਹਾਂ ਦੇਖੋ ਜੀ, ਜਿਹੜੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਹੈ ਇਹ ਅੱਗ ਦੇ ਉੱਤੇ ਘਿਓ ਦਾ ਕੰਮ ਕਰਦੀ ਹੈ। ਇਹ ਪੜ੍ਹਿਆ ਲਿਖਿਆ ਬੰਦਾ ਹੈ ਜਾਂ ਥੋੜਾ ਜਿਹਾ ਸਮਝਦਾਰ ਹੈ, ਬਸ ਅੜਵਾਈ ਦੇ ਹਿਸਾਬ ਨਾਲ ਬਿਆਨ ਦੇਈ ਜਾਂਦਾ, ਮਤਲਬ ਇਹਨੂੰ ਇਹ ਜਿਹੇ ਬਿਆਨਬਾਜ਼ੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ। ਕਹਿੰਦੇ ਜੇਕਰ ਬੀਜੇਪੀ ਸਰਕਾਰ ਬਣ ਗਈ ਇਹਨਾਂ ਨੂੰ ਵੀ ਅਕਲ ਸਿਖਾਵਾਂਗੇ, ਤੇ ਆਪ ਪਾਰਟੀ ਸੀਐਮ ਭਗਵੰਤ ਮਾਨ ਨੇ ਬੜਾ ਕੁਝ ਕਿਹਾ ਗਏ ਨੇ ਉਹਨਾਂ ਬਾਰੇ ਵੀ। ਦੇਖੋ
ਦੇਖੋ ਜੀ, ਸਭ ਕੁ ਸਭ ਕੁਛ ਸਿਖਾਉਣਾ ਕੀ, ਇਹਨਾਂ ਨੂੰ ਰੁਜ਼ਗਾਰ ਦੇਣ, ਇਹਨਾਂ ਦਾ ਜੋ ਕੋਈ ਮਸਲੇ ਨੇ ਇਹਨਾਂ ਦੇ ਹੱਲ ਕਰਨ। ਇਹ ਤਾਂ ਵੈਸੇ ਆਪਦਾ ਆਪ ਹੀ ਠੀਕ ਹੋ ਜੂ ਸਾਰੇ ਹਿੰਦੁਸਤਾਨ ਦੇ ਵਿੱਚ। ਕੀ ਇਹ ਤਾਂ ਜਿਹੜਾ ਮਸਲਾ ਹੈ ਇੰਟਰਨੈਸ਼ਨਲ ਪੱਧਰ ਤੇ ਹੈ, ਜਿਹੜਾ ਇਸ ਤਰ੍ਹਾਂ ਦਾ ਹੈ, ਇਹਨਾਂ ਨੂੰ ਮਿਲ ਬੈਠ ਕੇ ਇਹਨਾਂ ਦੇ ਮਸਲੇ ਹੱਲ ਕੀਤੇ ਜਾ ਸਕਦੇ ਨੇ, ਨਾ ਕਿ ਮਤਲਬ ਤਖਤੀਆਂ ਪਾ ਕੇ ਜਾਂ ਹੋਰ ਪਾ ਕੇ। ਇਸ ਤਰ੍ਹਾਂ ਕਰਨ ਨਾਲ ਤਾਂ ਸਮਾਜ ਦੇ ਵਿੱਚ ਹੈ ਜਿਹੜਾ ਇਹਨਾਂ ਦਾ ਰੁਤਬਾ ਘਟਦਾ ਹੈ ਤੇ ਨਾਲ ਸਰਕਾਰ ਦਾ ਵੀ ਰੁਤਬਾ ਘਟਦਾ ਤੇ ਬਿਆਨ ਦੇਣ ਵਾਲੇ ਬੰਦੇ ਦਾ ਵੀ ਰੁਤਬਾ ਘਟਦਾ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਕਿਉਂਕਿ ਡਾਕਟਰ ਸਾਹਿਬ, ਤੁਸੀਂ ਹਰ ਵਾਰ ਮੇਰੇ ਨਾਲ ਲਾਈਵ ਡਿਬੇਟ ਦੇ ਵਿੱਚ ਜੁੜਦੇ ਹੋ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਜਦੋਂ ਅਕਾਲੀਆਂ ਦੀ ਤੇ ਬੀਜੇਪੀ ਸਰਕਾਰ ਸੀ ਪੰਜਾਬ ਦੇ ਵਿੱਚ, ਉਦੋਂ ਤੋਂ ਨਜਾਇਜ਼ ਪਰਚੇ ਪਏ, ਕੋਈ ਵੀ ਲਾ ਲਓ, ਚਾਹੇ ਨਸ਼ਿਆਂ ਦੇ ਪਏ ਚਾਹੇ ਉਹ ਗੈਂਗਸਟਰ ਦੇ ਪਏ, ਉਹ ਉਦੋਂ ਤੋਂ ਪੰਜਾਬ ਨੂੰ ਜ਼ਿਆਦਾ ਬਦਨਾਮ ਕੀਤਾ ਗਿਆ। ਤੇ ਇਹ ਹੁਣ ਕਹਿ ਰਹੇ ਭਾਜਪਾ ਸਰਕਾਰ ਦੁਆਰਾ ਬਣੇਗੀ। ਪਹਿਲੀ ਗੱਲ ਤਾਂ ਅਜਿਹੀ ਨੌਬਤ ਦੇ ਕੋਈ ਸੀਨ ਦਿਖ ਨਹੀਂ ਰਿਹਾ ਸਾਨੂੰ। ਤੇ ਦੂਸਰੀ ਗੱਲ, ਤੁਸੀਂ ਦੂਸਰੀ ਸਰਕਾਰ ਨੂੰ ਕੋਸ ਰਹੇ ਹੋ, ਜੋ ਤੁਹਾਡੀ ਸਰਕਾਰ ਸੀ ਤਾਂ ਪੰਜਾਬ ਦੇ ਕਿੰਨੇ ਨੌਜਵਾਨ ਜਿਹੜੇ ਅੱਜ ਵੀ ਜੇਲ੍ਹਾਂ ਵਿੱਚ ਨੇ, ਜਿਹਨਾਂ ਜ਼ਮਾਨਤਾਂ ਹੀ ਨਹੀਂ ਹੋ ਰਹੀਆਂ। ਦੇਖੋ
ਦੇਖੋ ਜੀ, ਇਹਨਾਂ ਨੂੰ ਤਾਂ ਫਿਰ ਜਦੋਂ ਅਕਾਲੀ ਬੀਜੇਪੀ ਸਰਕਾਰ ਸੀ ਉਦੋਂ ਤੋਂ, ਇਹ ਤਾਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਚੱਕ ਕੇ ਦੇਖ ਲਓ, ਸਾਡਾ ਪੰਜਾਬ ਹੈ ਜਿਹੜਾ ਉਹ ਗੁਲਾਮੀ ਦੇ ਦੌਰ ਵਿੱਚੋਂ ਦੀ ਗੁਜ਼ਰ ਰਿਹਾ ਹੈ।
ਜੀ ਜੀ
ਚਾਹੇ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਕਿਸੇ ਦੀ ਵੀ ਸਰਕਾਰ ਹੋਵੇ, ਜਿਹਦੇ ਉੱਤੇ ਲੋਕਾਂ ਦੇ ਉੱਤੇ ਹਰ ਇੱਕ ਸਰਕਾਰ ਨੇ ਆਪਦਾ ਖੂਬ ਡੰਡਾ ਵਰ੍ਹਾਇਆ ਤੇ ਲੋਕਾਂ ਨੇ ਵੀ ਇਹਨਾਂ ਨੂੰ ਸਬਕ ਸਿਖਾਉਣ ਦੀ ਕੋਈ ਕਸਰ ਨਹੀਂ ਛੱਡੀ। ਗੱਲ ਕਰ ਥੋੜਾ ਜਿਹਾ ਫਿਰ ਵੀ ਇਹਨਾਂ ਨੂੰ ਚਾਹੀਦਾ ਵੀ ਥੋੜਾ ਜਿਹਾ ਸੰਯਮ ਨਾਲ ਬਿਆਨਬਾਜ਼ੀ ਦੇਣ ਤਾਂ ਕਿ ਜਿਹੜਾ ਮਾਹੌਲ ਹੈ ਉਹ ਸ਼ਾਂਤੀਪੂਰਵਕ ਬਣਿਆ ਰਹੇ।
ਔਰ ਡਾਕਟਰ ਸਾਹਿਬ ਇੱਕ ਹੋਰ ਗੱਲ ਦੱਸ ਦੇਣਾ ਕਿ ਇਹਨਾਂ ਨੇ ਇੱਕ ਹੋਰ ਵੱਡਾ ਬਿਆਨ ਦੇ ਦਿੱਤਾ ਹੈ, ਕਹਿੰਦੇ ਵੀ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ ਕਿਸਾਨਾਂ ਨਾਲ ਗੱਲ ਕਰਨ ਲਈ ਸਹਿਮਤ ਹੈ, ਪਰ ਕਹਿੰਦੇ ਕਿਸਾਨ ਆਗੂ ਨੇ ਜਿਹੜੇ ਉਹ ਉਹ ਸਹਿਮਤ ਨਹੀਂ ਹੈਗੇ, ਕਹਿੰਦੇ ਪੰਜਾਬ ਸਰਕਾਰ ਵਿੱਚ ਰੋੜਾ ਪਾ ਰਹੀ ਹੈ।
ਦੇਖੋ, ਇਹ ਤਾਂ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਸਰਕਾਰ, ਸੈਂਟਰ ਸਰਕਾਰ ਨਾਲ ਗੱਲਾਂ ਚੱਲ ਰਹੀਆਂ ਨੇ, ਚੱਲ ਹੁਣ ਤਾਂ ਗੱਲ ਚੱਲ ਰਹੀ ਹੈ। ਪਿਛਲੀ ਵਾਰੀ ਜਦੋਂ ਸੀ ਪ੍ਰੋਗਰਾਮ ਕਿਸਾਨਾਂ ਦਾ, ਉਦੋਂ ਵੀ ਤੇਰਾਂ ਚੌਦਾਂ ਦੌਰ ਦੀ ਗੱਲਬਾਤ ਹੋਈ ਸੀ, ਉਦੋਂ ਤਾਂ ਆਮ ਆਦਮੀ ਪਾਰਟੀ ਨਹੀਂ ਸੀ।
ਜੀ।
ਕਹਿਣ ਤੋਂ ਭਾਵ ਇਹ ਹੈ ਵੀ ਕਿਸੇ ਨੂੰ ਮਤਲਬ ਸਿਆਸੀ ਮੁੱਦਾ ਬਣਾਉਣ ਦੇ ਮਾਰੇ ਇਸ ਤਰ੍ਹਾਂ ਦੇ ਜਿਹੜੇ ਵਿੰਗੇ ਟੇਢੇ ਬਿਆਨ ਨੇ ਉਹ ਦਿੰਦੇ ਨੇ, ਹੋਰ ਇਹਨਾਂ ਦੇ ਵਿੱਚ ਸੱਚਾਈ ਵਾਲੀ ਕੋਈ ਗੱਲ ਨਹੀਂ ਹੁੰਦੀ।
ਔਰ ਡਾਕਟਰ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਤੁਸੀਂ ਦਾਅਵੇ ਕਰ ਰਹੇ ਹੋ ਸਰਕਾਰੇ ਬਣਾਉਂਦੇ, ਤੁਹਾਡੇ ਰਵਨੀਤ ਬਿੱਟੂ ਵੀ ਹਾਰ ਕੇ ਉਹਨਾਂ ਨੂੰ ਬਣਾਇਆ ਗਿਆ ਐਮਪੀ, ਹਾਰੇ ਹੋਏ ਸੀ, ਉਹਨਾਂ ਨੂੰ ਐਮਪੀ ਦਾ ਦਰਜਾ ਦੇ ਦਿੱਤਾ ਗਿਆ ਰਾਜ ਮੰਤਰੀ। ਜੇਕਰ ਉਹ ਚਾਹੁੰਦੇ ਤਾਂ ਕਿਸਾਨਾਂ ਦਾ ਮੁੱਦਾ ਹੱਲ ਹੋ ਸਕਦਾ ਸੀ। ਉਹਨਾਂ ਦੇ ਵੱਲੋਂ ਇੱਕ ਵਾਰ ਵੀ ਕਿਸਾਨਾਂ ਦੇ ਹੱਕ 'ਚ ਆਵਾਜ਼ ਨਹੀਂ ਉਠਾਈ ਗਈ। ਦੇਖੋ, ਅੱਜ ਡੱਲੇਵਾਲ ਸਾਹਿਬ ਦੀ ਤੁਹਾਨੂੰ ਅਪਡੇਟ ਦੇ ਦੇਣਾ ਕਿ ਉਹ ਕੰਬ ਰਹੇ ਨੇ ਬੁਖਾਰ ਨਾਲ, ਜੋ ਅੱਜ ਦੁਪਹਿਰ ਦੀ ਮੇਰੇ ਕੋਲ ਅਪਡੇਟ ਆਈ ਹੈ। ਕੋਈ ਬੰਦਾ ਬੀਜੇਪੀ ਦਾ ਇਸ ਮੁੱਦੇ ਤੇ ਬੋਲਣ ਨੂੰ ਤਿਆਰ ਨਹੀਂ ਹੈ। ਸਾਡੇ ਕਿਸਾਨ ਭਰਾ, ਸਾਡੀਆਂ ਮਾਵਾਂ ਭੈਣਾਂ, ਬੱਚੇ ਬਾਰਡਰਾਂ ਤੇ ਦਿਨ ਰਾਤ ਇੱਕ ਕਰ ਰਹੇ ਨੇ, ਉੱਥੇ ਬੈਠੇ ਆ ਵਿਚਾਰੇ।
ਹਾਂ ਦੇਖੋ ਜੀ, ਇਹਨਾਂ ਦਾ ਹੱਕ ਬਣਦਾ, ਬੀਜੇਪੀ ਇੱਕ ਵੱਡੀ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਇਹਨਾਂ ਦਾ ਹੱਕ ਬਣਦਾ ਕੋਈ ਕੋਈ ਪੰਜਾਬ ਦਾ ਬੰਦਾ ਜਾਂ ਦੇਸ਼ ਵਾਸੀ ਚਾਹੇ ਕਿਤੋਂ ਦਾ ਵੀ ਹੈ, ਕੋਈ ਭੁੱਖ ਹੜਤਾਲ ਤੇ ਬੈਠਾ ਤਾਂ ਉਹਦਾ ਜਾ ਕੇ ਹਾਲ ਚਾਲ ਪੁੱਛਣ ਦਾ, ਉਹਦੀ ਦਵਾਈ ਬੂਟੀ ਚੱਲਦੀ ਹੈ, ਉਹਦਾ ਵਧੀਆ ਟ੍ਰੀਟਮੈਂਟ ਕਰਨ ਦਾ ਫਰਜ਼ ਹੈ। ਇਹਦੇ ਨਾਲ ਕੋਈ ਮਤਲਬ ਸ਼ਾਨ 'ਚ ਫਰਕ ਨਹੀਂ ਪੈਂਦਾ ਹੁੰਦਾ, ਇਹਦੇ ਨਾਲ ਲੀਡਰਾਂ ਦਾ ਕੱਦ ਉੱਚਾ ਹੀ ਹੁੰਦਾ ਹੈ।
ਡਾਕਟਰ ਸਾਹਿਬ, ਇਹਨਾਂ ਦਾ ਬਿਆਨ ਸੁਣ ਰਹੇ ਸੀ, ਪੂਰਾ ਬਿਆਨ ਮੈਂ ਸੁਣਿਆ ਤੁਹਾਡੇ ਕੋਲ ਆਉਣ ਤੋਂ ਪੰਜ ਮਿੰਟ ਪਹਿਲਾਂ ਵੀ। ਇਹਨਾਂ ਨੇ ਕਿਹਾ ਕਿ ਵੀ ਜੇਕਰ ਆਪ ਪਾਰਟੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਤਾਂ ਕਹਿੰਦੇ ਕੇਜਰੀਵਾਲ ਲੁਧਿਆਣਾ ਸੀਟ ਤੋਂ ਰਾਜ ਸਭਾ ਮੈਂਬਰ ਬਣ ਜਾਣਗੇ। ਦੇਖੋ
ਦੇਖੋ ਜੀ, ਇਹ ਤਾਂ ਫਿਰ ਹੁਣ ਕਿਸੇ ਦੇ ਚਾਹੇ ਉਹ ਬਣਨ ਚਾਹੇ ਨਾ ਬਣਨ, ਤਾਂ ਐਵੇਂ ਕਿਸੇ ਦੀ ਕੋਈ ਰਾਜਨੀਤੀ ਦੇ ਵਿੱਚ ਟੰਗ ਅਡਾਉਣ ਦੀ ਤਾਂ ਕੋਈ ਬਹੁਤੀ ਜ਼ਰੂਰਤ ਨਹੀਂ ਹੁੰਦੀ। ਜੇ ਉਹਨਾਂ ਕੋਲੇ ਬੰਦੇ ਪੂਰੇ ਹੋਏ ਤਾਂ ਉਹ ਆਪਦਾ ਮੈਂਬਰ ਜਿੱਤਿਆ ਸਕਦੇ, ਜੇ ਨਹੀਂ ਤਾਂ ਤਾਂ ਸਵਾਲ ਤਾਂ ਫੇਰ ਹੈ। ਇਹ ਵੀ ਜੇ ਵੀ ਆਮ ਆਦਮੀ ਪਾਰਟੀ ਨੇ ਰਾਜ ਸਭਾ ਦੇ ਮੈਂਬਰ ਨੂੰ ਉੱਥੇ ਲਿਆਂਦਾ, ਇਹ ਵੀ ਆਪਣਾ ਰਾਜ ਸਭਾ ਦਾ ਮੈਂਬਰ ਉਹਦੇ ਮੁਕਾਬਲੇ ਤੇ ਖੜਾਉਣ, ਫੇਰ ਪਤਾ ਲੱਗੂ ਵੀ ਕੁੰਡੀਆਂ ਦੇ ਸਿੰਗ ਫਸਦੇ ਨੇ, ਵੜੇਵੇਂ ਖਾਣੀ ਕਿਵੇਂ ਨਿੱਤਰਦੀ ਹੈ।
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਅਜਿਹੇ ਲੀਡਰ ਹੁੰਦੇ ਨੇ, ਕੋਈ ਵੀ ਹੋਵੇ, ਇਕੱਲੀ ਬੀਜੇਪੀ ਦੀ ਗੱਲ ਨਹੀਂ ਕਰਦਾ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਦਾ, ਚਾਹੇ ਉਹ ਆਪ ਪਾਰਟੀ ਦਾ, ਇਹਨਾਂ ਲੀਡਰਾਂ ਦੇ ਖਿਲਾਫ, ਇਹ ਆਗੂ ਨੇ, ਲੀਡਰ ਤਾਂ ਨਹੀਂ, ਇਹਨਾਂ ਦੇ ਖਿਲਾਫ ਇਹ ਪਾਰਟੀਆਂ ਐਕਸ਼ਨ ਕਿਉਂ ਨਹੀਂ ਲੈਂਦੀਆਂ? ਦੇਖੋ, ਜਿਹੜੇ ਕਿ ਵਿਵਾਦਿਤ ਲੋਕਾਂ ਨੂੰ ਆਪੇ ਲੜਾਉਣ ਦਾ ਕੰਮ ਹੈ।
ਦੇਖੋ ਜੀ, ਐਕਸ਼ਨ ਲੈਣ ਨੂੰ ਇੰਨਾ ਐਕਸ਼ਨ ਲੈਣ ਦਾ ਕੋਈ ਬਹੁਤਾ ਵੱਡਾ ਇਹਨਾਂ ਲੋਕਾਂ ਦਾ ਕੱਦ ਨਹੀਂ ਹੁੰਦਾ। ਐਕਸ਼ਨ ਤਾਂ ਵੱਡੇ ਕੱਦਾਵਰ ਲੋਕਾਂ ਦੇ ਖਿਲਾਫ ਹੀ ਲੈ ਲੈਂਦੀਆਂ ਨੇ ਪਾਰਟੀਆਂ। ਇਹ ਤਾਂ ਬਸ ਇਕੱਲੇ ਪੰਜਾਬ ਨੂੰ ਬਦਨਾਮ ਕਰਨ ਦੇ ਉੱਤੇ ਤੁਲੇ ਹੋਏ ਆ। ਸਰਦਾਰ ਹਰਜੀਤ ਸਿੰਘ ਨੂੰ ਵੀ ਇਹਨਾਂ ਗੱਲਾਂ ਤੇ ਥੋੜਾ ਜਿਹਾ ਧਿਆਨ ਕਰਨਾ ਚਾਹੀਦਾ, ਕਿਉਂਕਿ ਫਿਰ ਵੀ ਉਹ ਇੱਕ ਪੰਜਾਬੀ ਮਾਂ ਦੀ ਕੁੱਖ ਚੋਂ ਪੈਦਾ ਹੋਏ ਨੇ। ਇਹਨਾਂ ਨੂੰ ਨਹੀਂ ਮਤਲਬ ਇਸ ਤਰ੍ਹਾਂ ਦਾ ਬਿਆਨਬਾਜ਼ੀ ਕਰਕੇ ਪੰਜਾਬ ਨੂੰ ਬਦਨਾਮ ਕਰਨ ਤੋਂ ਬਚਾਉਣਾ ਚਾਹੀਦਾ, ਕਿਉਂਕਿ ਪੰਜਾਬ ਤੋਂ ਵੱਧ ਜੇ ਆਪਾਂ ਲਾਈਏ ਤਾਂ ਯੂਪੀ ਦੇ ਵਿੱਚ ਯੂਪੀ ਦੇ ਵਿੱਚ ਹਾਲਾਤ ਕਿਤੋਂ ਜ਼ਿਆਦਾ ਖਰਾਬ ਨੇ, ਉੱਥੇ ਉੱਥੇ ਵੀ ਇਹ ਕਰ ਸਕਦੇ ਆ।
ਜੀ। ਅੱਜ ਵੀ ਅੱਜ ਵੀ ਡਾਕਟਰ ਸਾਹਿਬ, ਅੱਜ ਵੀ ਅਪਡੇਟ ਆਈ ਹੈ ਕਿ ਉੱਥੇ ਤਲਾਸ਼ੀਆਂ ਹੋ ਰਹੀਆਂ ਨੇ ਲੋਕਾਂ ਦੇ ਘਰਾਂ ਵੀ, ਜਿਹੜੇ ਘਰ ਬਿਲਕੁਲ ਮਸਜਿਦਾਂ ਦੇ ਕੋਲ ਨੇ, ਵੀ ਇਹ ਤਾਂ ਨਹੀਂ ਹੈ ਵੀ ਕਿਤੇ ਤੁਹਾਨੂੰ ਸਪੀਕਰ ਤਾਂ ਨਹੀਂ ਵਜਾਏ ਜਾਂਦੇ। ਦੇਖੋ, ਕਿਉਂਕਿ ਉੱਥੇ ਕਾਨੂੰਨ ਬਣਾਇਆ ਗਿਆ ਵੀ ਮਸਜਿਦ ਦੇ ਸਪੀਕਰ ਨਹੀਂ ਵੱਜੇਗਾ, ਯਾਨੀ ਤੰਗ ਪਰੇਸ਼ਾਨ ਤਾਂ ਯੂਪੀ 'ਚ ਹੀ ਲੋਕ ਹੋ ਰਹੇ ਨਾ।
ਹਾਂਜੀ, ਉੱਥੇ ਜਿਹੜੇ ਵੀ ਧਾਰਮਿਕ ਸਥਾਨ ਨੇ, ਜਿਹੜੇ ਧਾਰਮਿਕ ਸਥਾਨ ਨੇ ਸੰਭਲ ਦੇ ਵਿੱਚ, ਉੱਥੇ ਸਾਰੇ ਜਾ ਕੇ ਤਲਾਸ਼ੀ ਮੁਹਿੰਮ ਜਾਰੀ ਹੈ ਤੇ ਲੋਕਾਂ ਨੂੰ ਪੁੱਛ ਰਹੇ ਹੈ, ਸਪੀਕਰ ਉੱਥੋਂ ਦੇ ਲਾਹ ਰਹੇ ਨੇ ਜਾਂ ਤੋੜ ਰਹੇ ਨੇ ਜਾਂ ਖਤਮ ਕਰ ਰਹੇ ਨੇ। ਮਤਲਬ ਇਸ ਤਰ੍ਹਾਂ ਉਹ ਧੱਕਾਸ਼ਾਹੀ ਚੱਲ ਰਹੀ ਹੈ। ਠੀਕ ਹੈ, ਸਪੀਕਰ ਦੀ ਆਵਾਜ਼ ਬਾਉਂਡਰੀ ਦੇ ਅੰਦਰ ਹੋਣੀ ਚਾਹੀਦੀ ਹੈ ਤੇ ਇਹ ਤਾਂ ਚਲੋ ਲਾਗੂ ਵੀ ਹੋਣਾ ਚਾਹੀਦਾ, ਕਿਉਂਕਿ ਜਿਹੜਾ ਸਮਾਂ ਸੁਬਾਹ ਹੁੰਦਾ ਹੈ ਪੜ੍ਹਨ ਦਾ ਹੁੰਦਾ ਬੱਚਿਆਂ ਵਾਸਤੇ, ਪੜ੍ਹਨ ਵਾਸਤੇ ਤਾਂ ਚੰਗੀ ਗੱਲ ਹੈ, ਪਰ ਜੇ ਧੱਕੇ ਨਾਲ ਜੋ ਕੋਈ ਉਹ ਕਰਾਵੇ ਉਹ ਥੋੜੀ ਜਿਹੀ ਗਲਤ ਹੈ। ਸ਼ਰਾਫਤ ਦੇ ਨਾਲ ਸਮਝਾ ਕੇ ਹੀ ਇਹ ਮਸਲਾ ਹੱਲ ਕੀਤਾ ਜਾਣਾ ਚਾਹੀਦਾ।
ਪਰ ਸ਼ਰਮਾ ਜੀ, ਧੱਕੇ ਨਾਲ ਤਾਂ ਹੋ ਰਿਹਾ ਸਾਰਾ ਕੁਝ, ਉਹੀ ਧੱਕਾ ਹੁਣ ਗਰੇਵਾਲ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ, ਉਹ ਇਹ ਧੱਕਾ ਚਾਹੁੰਦੇ ਨੇ ਪੰਜਾਬ 'ਚ ਹੋਏ। ਕੀ ਤੁਹਾਨੂੰ ਲੱਗਦਾ ਪੰਜਾਬ ਦੇ ਲੋਕ ਇਹਨਾਂ ਨੂੰ ਬਰਦਾਸ਼ਤ ਕਰਨਗੇ? ਕਿਉਂਕਿ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਪਿਛਲੀਆਂ ਕੁਝ ਸਮੇਂ ਪਹਿਲਾਂ ਇਹਨਾਂ ਦੇ ਦਫ਼ਤਰ ਤੋਂ ਇਹਨੂੰ ਭਜਾਇਆ ਗਿਆ ਸੀ, ਇਹਨਾਂ ਨੂੰ ਭੱਜਣ ਜਗ੍ਹਾ ਨਹੀਂ ਮਿਲੀ ਸੀ, ਲੋਕ ਇਹਨਾਂ ਖਿਲਾਫ ਉਤਰ ਗਏ ਸੜਕਾਂ ਤੇ, ਇਹਨਾਂ ਦੇ ਘਰ 'ਚ ਵੜ ਗਏ ਸੀ।
ਦੇਖੋ ਜੀ, ਪੰਜਾਬ ਦੇ ਲੋਕ ਤਾਂ ਕਿਸੇ ਦਾ ਵੀ ਧੱਕਾ ਨਹੀਂ ਝੱਲਦੇ, ਚਾਹੇ ਲਾਟ ਸਾਹਿਬ ਹੋਵੇ, ਇਹ ਇਹ ਤਾਂ ਕੋਈ ਗੱਲ ਨਹੀਂ ਹੈਗੀ। ਪੰਜਾਬ ਦੇ ਲੋਕ ਧੱਕਾ ਬਰਦਾਸ਼ਤ ਨਹੀਂ ਕਰਦੇ ਹਨ, ਚਾਹੇ ਕਿਸੇ ਦਾ ਵੀ ਹੋਵੇ, ਚਾਹੇ ਵਿਰੋਧੀ ਪਾਰਟੀ ਦਾ ਹੋਵੇ, ਚਾਹੇ ਰਾਜ ਕਰਦੀ ਪਾਰਟੀ ਦਾ ਹੋਵੇ, ਚਾਹੇ ਵਿਦੇਸ਼ ਦਾ ਹੋਵੇ, ਕਿਸੇ ਦਾ ਵੀ ਧੱਕਾ ਪੰਜਾਬ ਨਹੀਂ। ਪੰਜਾਬ ਤਾਂ ਗੁਰੂਆਂ ਪੀਰਾਂ ਦੇ ਨਾਂ ਤੇ ਚੱਲਦਾ ਔਰ ਚੱਲਦਾ ਰਹੂਗਾ। ਗੱਲ ਕਰ ਇਹਨਾਂ ਨੂੰ ਥੋੜਾ ਜਿਹਾ ਇਹ ਹੈ ਵੀ ਇਹਨਾਂ ਦੀਆਂ ਲਵੇ ਵਾਲੀਆਂ ਜਿਹੜੀਆਂ ਬੀਜੇਪੀ ਦੇ ਲਵੇ ਦੀਆਂ ਸਰਕਾਰਾਂ ਨੇ ਪੰਜਾਬ ਦੇ ਨਾਲ, ਯੂਪੀ 'ਚ ਹੈ, ਹਿਮਾਚਲ 'ਚ ਹੈ, ਹੁਣ ਤਾਂ ਦਿੱਲੀ 'ਚ ਵੀ ਆ ਗਿਆ, ਇੱਥੇ ਵੀ ਬਹੁਤ ਕੁਝ ਹੋ ਰਿਹਾ ਹੈ। ਇੱਥੇ ਕੰਟਰੋਲ ਕਰਨ ਦੀ ਲੋੜ ਹੈ। ਪੰਜਾਬ ਦੇ ਵਿੱਚ ਬਹੁਤੀਆਂ ਸਲਾਹਾਂ ਦੇ ਕੇ ਮਤਲਬ ਆਪਣੇ ਨੰਬਰ ਕੁੱਟਣ ਦੀ ਕੋਸ਼ਿਸ਼ ਨਾ ਕੀਤੀ ਜਾਵੇ।
ਸਹੀ ਗੱਲ ਕੀਤੀ ਤੁਸੀਂ। ਦਿੱਲੀ ਤੋਂ ਮੈਨੂੰ ਯਾਦ ਆ ਗਿਆ, ਕੱਲ ਸੀਏਜੀ ਦੀ ਰਿਪੋਰਟ ਪੇਸ਼ ਕਰਨੀ ਸੀ ਪਰ ਬੀਜੇਪੀ ਤੋਂ ਰਿਪੋਰਟ ਨਹੀਂ ਪੇਸ਼ ਕੀਤੀ ਗਈ। ਹਾਲਾਂਕਿ ਉੱਥੇ ਵੀ ਆਪ ਪਾਰਟੀ ਨੂੰ ਝੰਡਿਆ ਗਿਆ ਵੀ ਅਸੀਂ ਜਿਹੜੇ ਸਾਬਕਾ ਲੀਡਰ ਨੇ ਉਹਨਾਂ ਦੇ ਉੱਪਰ ਐਕਸ਼ਨ ਲਾਂਗੇ। ਸ਼ਰਾਬ ਘੁਟਾਲੇ ਦੀ ਗੱਲ ਹੋਈ, ਤੁਹਾਨੂੰ ਪਤਾ ਹੋਣਾ ਕਿ ਸ਼ਰਾਬ ਘੁਟਾਲੇ 'ਚ ਪਹਿਲਾਂ ਦਿੱਲੀ ਦੇ ਕਿੰਨੇ ਮੰਤਰੀ ਅੰਦਰ ਰਹਿ ਕੇ ਆਏ ਨੇ, ਪਰ ਉਹਨਾਂ ਕੁਝ ਵੀ ਨਹੀਂ ਹੋਇਆ। ਕੱਲ ਜੇ ਉਹ ਸੱਚੇ ਹੁੰਦੇ ਤਾਂ ਕੱਲ ਉਹ ਰਿਪੋਰਟ ਯਾਨੀ ਸਦਨ 'ਚ ਪੇਸ਼ ਹੁੰਦੀ। ਬਹਾਨਾ ਮਾਰਿਆ ਗਿਆ ਵੀ ਹਜੇ ਸਰਕਾਰ ਨਵੀਂ ਬਣੀ ਹੈ, ਸਾਡੇ ਹਜੇ ਕਾਗਜ਼ ਤਿਆਰ ਨਹੀਂ ਹੋਏ।
ਹਾਂਜੀ, ਪੰਜਾਬ ਹਿੰਦੂ ਤੁਸੀਂ ਇਹ ਲਾਓ ਵੀ ਦਿੱਲੀ ਦੇ ਵਿੱਚ ਸਭ ਤੋਂ ਵੱਧ ਫਿਰੌਤੀਆਂ ਦਿੱਲੀ ਦੇ ਵਿੱਚ ਹੁੰਦੀਆਂ ਨੇ, ਸਭ ਤੋਂ ਵੱਧ ਨਜਾਇਜ਼ ਹਥਿਆਰਾਂ ਦੀ ਜਿਹੜੀ ਕਾਲਾਬਾਜ਼ਾਰੀ ਹੈ ਉਹ ਯੂਪੀ ਦੇ ਵਿੱਚ ਹੁੰਦੀ ਹੈ, ਸਭ ਤੋਂ ਵੱਧ ਨਸ਼ਾ ਜਿਹੜਾ ਉਹ ਹਿਮਾਚਲ ਦੇ ਵਿੱਚ ਤਿਆਰ ਹੁੰਦਾ ਹੈਗਾ, ਮਤਲਬ ਹਰਿਆਣੇ ਦੇ ਥਰੂ ਪੰਜਾਬ ਨੂੰ ਸਪਲਾਈ ਕੀਤਾ ਨਾ।
ਜੀ
ਠੀਕ ਹੈ, ਪੰਜਾਬ ਦੇ ਜਿਹੜੇ ਲੀਡਰ ਨੇ ਉਹ ਦੂਰ ਅੰਦੇਸ਼ੀ ਨਹੀਂ ਸੀ। ਪਿਛਲੇ ਪੰਜਾਹ ਸਾਲ ਦੇ ਵਿੱਚ ਪੰਜਾਬ ਨੂੰ ਸਾਡੇ ਲੀਡਰਾਂ ਨੇ ਇਹਨਾਂ ਦੀਆਂ ਉਂਗਲਾਂ ਤੇ ਲੱਗ ਕੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕਸਰ ਨਹੀਂ ਛੱਡੀ, ਜਿਨ੍ਹਾਂ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ। ਠੀਕ ਹੈ, ਜੇ ਸਾਡੇ ਦੂਰ ਅੰਦੇਸ਼ੀ ਲੀਡਰ ਹੁੰਦੇ ਤਾਂ ਅੱਜ ਸਾਡੇ ਪੰਜਾਬ ਦਾ ਨਾਂ ਸਾਰੇ ਹਿੰਦੁਸਤਾਨ ਦੇ ਵਿੱਚ ਰੌਸ਼ਨ ਹੁੰਦਾ।
ਡਾਕਟਰ ਸਾਹਿਬ, ਹਰ ਵਾਰ ਪੰਜਾਬ ਨੂੰ ਹੀ ਕਿਉਂ ਮੋਹਰਾ ਬਣਾਇਆ ਜਾਂਦਾ ਹੈ? ਪੰਜਾਬ ਨੇ ਹਰ ਜਗ੍ਹਾ ਤੇ ਕੁਰਬਾਨੀਆਂ ਦਿੱਤੀਆਂ, ਬਾਰਡਰਾਂ ਤੇ ਪੰਜਾਬ ਦੇ ਨੌਜਵਾਨ ਖੜੇ ਗੋਲੀਆਂ ਖਾਣ ਨੂੰ, ਗੁਰੂਆਂ ਨੇ ਪੰਜਾਬ ਦਿਆਂ ਨੇ ਸ਼ਹੀਦੀਆਂ ਦਿੱਤੀਆਂ, ਆਪਣੇ ਬੱਚੇ ਤੱਕ ਵਾਰ ਦਿੱਤੇ ਦੇਸ਼ ਬਚਾਉਣ ਲਈ, ਫਿਰ ਵੀ ਲੋਕਾਂ ਨੇ ਸ਼ਰਮ ਤਾਰੀ ਵੀ ਹੈ।
ਤੇ ਸ਼ਰਮ ਇਸ ਤਰ੍ਹਾਂ ਜੀ, ਸ਼ਰਮ ਤੇ ਜਿਹੜੀ ਸ਼ਰਮਤਾਰੀ ਹੈ ਉਹ ਬਦਕਿਸਮਤੀ ਸਾਡੀ ਹੈ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਗੁਰੂ ਨਾਨਕ ਨਾਮ ਲੇਵਾ ਲੀਡਰ ਸਾਡਾ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਿਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਬਣਿਆ, ਕੋਈ ਡੀਜੀਪੀ ਨਹੀਂ ਬਣਿਆ। ਸਭ ਸਭ ਲੁੱਟ ਦੇ ਆਧਾਰਿਤ ਤੇ ਲੋਕਾਂ ਨੂੰ ਕੁੱਟਣ ਦੇ ਆਧਾਰਿਤ ਆਪਦੀ ਰਾਜਨੀਤੀ ਚਮਕਾਉਂਦੇ ਰਹੇ।
ਸਹੀ ਗੱਲ ਹੈ, ਜੇਕਰ ਪੰਜਾਬ ਦੇ ਨੂੰ ਕੋਈ ਵਧੀਆ ਲੀਡਰ ਮਿਲਦਾ ਤਾਂ ਅੱਜ ਪੰਜਾਬ ਦਾ ਨਾਮ ਬਹੁਤ ਜ਼ਿਆਦਾ ਰੋਸ਼ਨ ਹੁੰਦਾ। ਦੇਖੋ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਬੜੀਆਂ ਮੁਸ਼ਕਿਲਾਂ 'ਚ ਜੂਝ ਰਿਹਾ ਹੈ। ਤੁਹਾਨੂੰ ਯਾਦ ਹੈ ਕਿ ਪਿੱਛੇ ਹੁਣ ਕਿੰਨੇ ਡਿਪੋਰਟ ਹੋ ਕੇ ਨੌਜਵਾਨ ਆਏ ਨੇ, ਕਿੰਨੇ ਪੈਸੇ ਖਰਾਬ ਕਰਕੇ। ਸਹੀ ਗੱਲ ਕਹਿ ਰਹੇ ਹੋ ਤੁਸੀਂ। ਤਾਂ ਅਖੀਰ 'ਚ ਇੱਕ ਅੰਤ ਸਵਾਲ ਪੁੱਛਦਾ ਵੀ ਜੋ ਅੱਜ ਬਿਆਨ ਦਿੱਤਾ ਗਿਆ ਉਹ ਸਹੀ ਸੀ ਜਾਂ ਗਲਤ? ਬਸ।
ਦੇਖੋ, ਬਿਆਨ ਤਾਂ ਗਲਤ ਤਾਂ ਹੈਗਾ ਹੀ ਹੈਗਾ, ਉਹਦੀ ਬਿਆਨਬਾਜ਼ੀ ਹੈ ਜਿਹੜੀ ਸ਼ਬਦਾਵਲੀ ਹੈ ਉਹ ਗਲਤ ਹੈ। ਵੈਸੇ ਕਰਨਾ ਜੋ ਕਰਨਾ ਆਪਦੀ ਮਰਜ਼ੀ ਕਰਨ, ਜਦੋਂ ਇਹ ਪਾਵਰ ਚ ਆਉਣਗੇ ਤਾਂ ਪਹਿਲਾਂ ਹੀ ਮਤਲਬ ਮਿੱਠੂ ਰਾਮ ਦੇ ਮਿੱਠੂ ਰਾਮ ਦੇ
ਕੀ ਕੀ ਡਾਕਟਰ ਸਾਹਿਬ, ਪੰਜਾਬ ਸਰਕਾਰ ਐਕਸ਼ਨ ਲਏਗੀ? ਸੀਐਮ ਭਗਵੰਤ ਮਾਨ ਐਕਸ਼ਨ ਲੈਣਗੇ?
ਹਾਂ, ਦੇਖੋ ਇਹ ਕਰਨਾ ਚਾਹੀਦਾ, ਇਹਨਾਂ ਨੂੰ ਘੱਟ ਤੋਂ ਘੱਟ ਸੱਦ ਕੇ ਬੇਸ਼ਰਮੀ ਤਾਂ ਦੇਣੀ ਚਾਹੀਦੀ ਹੈ ਵੀ ਇਸ ਤਰ੍ਹਾਂ ਨਾ ਕਰੋ, ਪੰਜਾਬ ਦੇ ਵਿੱਚ ਹਾਲਾਤਾਂ ਨੂੰ ਸਾਨੂੰ ਕਾਬੂ ਕਰਨ ਦੇ ਉੱਤੇ ਲੱਗੀ ਹੋਈ ਹੈ ਸਰਕਾਰ ਔਰ ਬਹੁਤ।
ਡਾਕਟਰ ਸਾਹਿਬ, ਮੈਂ ਮੈਂ ਤਾਂ ਕਹਿ ਰਿਹਾ ਮੈਂ ਤਾਂ ਕਹਿ ਰਿਹਾ ਇਹ ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਨੂੰ ਤੋੜਨ ਲਈ ਦਿੱਤਾ ਗਿਆ ਇੱਕ ਬਿਆਨ ਹੈ।
ਹਾਂਜੀ, ਉਹ ਫਿਰ ਇਹੀ ਗੱਲ ਤਾਂ ਆਪਾਂ ਕਹੀ ਜਾਂਦੇ ਹਾਂ ਜੀ, ਇਹਦੇ ਨਾਲ ਮਤਲਬ ਅਮਨ ਚੈਨ ਦੇ ਉੱਤੇ ਫਰਕ ਪੈਂਦਾ। ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੇ ਬਿਆਨਬਾਜ਼ੀ, ਜਿਹੜੇ ਹੋਸ਼ੀ ਬਿਆਨਬਾਜ਼ੀ ਹੈ ਉਹ ਤੋਂ ਇਹਨਾਂ ਨੂੰ ਪਿਛਾਂਹ ਹਟ ਕੇ ਚੱਲਣਾ ਚਾਹੀਦਾ।
ਚਲੋ ਰਜਿੰਦਰ ਜੀ, ਮੈਂ ਬੇਨਤੀ ਕਰਾਂਗਾ ਸਾਰੇ ਆਪਣੇ ਯਾਨੀ ਕਿ ਸਰੋਤਿਆਂ ਨੂੰ ਵੀ ਤੁਹਾਡੀ ਗੱਲ ਜਿਹੜੀ ਹੈ ਉਹ ਇਹਨਾਂ ਤੱਕ ਪਹੁੰਚਾਈ ਜੇ, ਤੇ ਤੁਸੀਂ ਆਪਣਾ ਡਾਕਟਰ ਸਾਹਿਬ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
Thank you.
ਸੋ ਦੋਸਤੋ, ਇਹ ਸਾਡੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਸਾਡੇ ਸੀਨੀਅਰ ਯਾਨੀ ਜਿਹੜੇ ਪੱਤਰਕਾਰ ਵੀ ਨੇ, ਸਾਡੇ ਨਾਲ ਰੋਜ਼ ਜੁੜਦੇ ਨੇ, ਕਿ ਜਿਹੜਾ ਅੱਜ ਦਾ ਸਾਡਾ ਮੁੱਦਾ ਸੀ ਸ਼ਾਮ ਦਾ ਕਿ ਬੀਜੇਪੀ ਦੇ ਇੱਕ ਸੀਨੀਅਰ ਆਗੂ ਹਰੇਕ ਵਾਰ ਆਪਣੇ ਬਿਆਨਾਂ ਕਰਕੇ ਫਸ ਜਾਂਦੇ ਨੇ, ਤੇ ਉਹਨਾਂ ਨੇ ਹੁਣ ਬਿਆਨ ਵੱਡਾ ਬਿਆਨ ਦਿੱਤਾ ਹੈ, ਉਹ ਦੇ ਦਿੱਤਾ ਹੈ ਆਪ ਪਾਰਟੀ ਦੇ ਖਿਲਾਫ। ਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਹੈ ਕਿਸਾਨਾਂ ਬਾਰੇ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਪਰ ਪੰਜਾਬ ਸਰਕਾਰ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ। ਸਾਫ਼ ਕਹਿਣਾ, ਉਹ ਖਬਰ ਕੁਝ ਸਮਾਂ ਪਹਿਲਾਂ ਸਾਡੇ ਚੈਨਲ ਤੇ ਨਸ਼ਰ ਵੀ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਨਾ ਬਿਆਨ, ਮੈਂ ਕੁਝ ਆਪਣੇ ਕੋਲੋਂ ਨਹੀਂ ਕਹਿ ਰਿਹਾ। ਤੇ ਦੂਜਾ, ਉਹਨਾਂ ਨੇ ਆਪਣੇ ਬਿਆਨ 'ਚ ਇੱਕ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਕਿ ਜੇਕਰ ਪੰਜਾਬ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਗੈਂਗਸਟਰਾਂ ਦੇ ਗਲਾਂ 'ਚ ਤਖਤੀਆਂ ਪਾ ਕੇ ਸ਼ਹਿਰਾਂ ਦੇ ਪਿੰਡਾਂ 'ਚ ਘੁਮਾਵਾਂਗੇ, ਯਾਨੀ ਕਿ ਯੂਪੀ ਜਿਵੇਂ ਹੁੰਦਾ। ਤਾਂ ਦੋਸਤੋ, ਚਾਹੇ ਉਹ ਗੈਂਗਸਟਰ ਹੈ, ਚਾਹੇ ਉਹ ਕੋਈ ਚੋਰ ਹੈ, ਅਗਰਵਾਦੀ ਹੈ, ਪਰ ਹੈ ਤਾਂ ਕਿਸੇ ਮਾਂ ਦਾ ਪੁੱਤ। ਤਾਂ ਅਸੀਂ ਨਹੀਂ ਚਾਹੁੰਦੇ ਵੀ ਅਜਿਹੇ ਬਿਆਨ ਸਾਹਮਣੇ ਆਉਣ ਜਿਨ੍ਹਾਂ ਦਾ ਸਾਡੇ ਪੰਜਾਬ ਦਾ ਅਮਨ ਕਾਨੂੰਨ ਸ਼ਾਂਤੀ ਭੰਗ ਹੋਵੇ, ਕਿਉਂਕਿ ਪੰਜਾਬ ਬਹੁਤ ਹੀ ਮੁਸ਼ਕਿਲਾਂ ਚੋਂ ਦੌਰ ਚੋਂ ਮਸਾਂ ਬਾਹਰ ਆ ਰਿਹਾ ਹੈ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਇਹ ਬਿਆਨ ਠੀਕ ਹੈ ਜਾਂ ਗਲਤ? ਜੋ ਵੀ ਤੁਹਾਨੂੰ ਠੀਕ ਲੱਗਦਾ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਤੁਹਾਡੇ ਕਮੈਂਟ, ਲਾਈਕ ਤੇ ਸ਼ੇਅਰ ਇਹ ਅਜਿਹੇ ਇਹ ਇਕੱਲਾ ਇੱਕ ਲੀਡਰ ਨਹੀਂ, ਜਿਹੜੇ ਵੀ ਅਜਿਹੇ ਲੀਡਰ ਨੇ ਉਹਨਾਂ ਦੇ ਕੰਨ ਤੇ ਅੱਖਾਂ ਖੋਲਣ। ਤੇ ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਮੁੱਦਾ ਸੀ। ਤੁਹਾਡੇ ਨਾਲ ਜਲਦੀ ਜੁੜਾਂਗਾ ਮੈਂ ਹਰਪ੍ਰੀਤ ਸੋਢੀ ਕਿਸੇ ਹੋਰ ਲਾਈਵ ਪ੍ਰੋਗਰਾਮ ਤੇ, ਉਦ ਤੱਕ ਤੁਸੀਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।